ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥੀਓ ਅੱਜ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਤੀਜੀ ਸਰਕਾਰ ਸ਼ੁਰੂ ਹੋਣ ਜਾ ਰਹੀ ਹੈ ਇਸ ਸਮੇਂ ਇਹਨਾਂ ਨੇ ਹਜੇ ਸਰਕਾਰ ਬਣੀ ਨਹੀਂ ਸੀ ਇੱਕ ਬਹੁਤ ਵੱਡਾ ਘਟਾਲਾ ਕਰ ਦਿੱਤਾ ਔਰ ਉਹ ਘਟਾਲਾ ਵੀ ਕੀ ਲੁੱਟ ਹੈ ਲੁੱਟ ਵੀ ਸਾਡੇ ਭਵਿੱਖ ਦੀ ਲੁੱਟ ਹੈ ਸਾਡੇ ਬੱਚਿਆਂ ਦੇ ਭਵਿੱਖ ਦੀ ਲੁੱਟ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਿੰਨਾ ਬੱਚਿਆਂ ਨੇ ਡਾਕਟਰ ਬਣਨਾ ਸੀ ਉਹਨਾਂ ਦਾ ਭੁੱਖ ਤੇ ਡਾਕਾ ਮਾਰਿਆ ਇਹਨਾਂ ਨੇ ਜਿਹੜਾ NEET ਨੈਸ਼ਨਲ एलिजिਬਿਲਟੀ ਐਂਟਰੈਂਸ ਟੈਸਟ ਹੁੰਦਾ ਉਹਦੇ ਵਿੱਚ ਲਗਭਗ 36 ਲੱਖ ਬੱਚੇ ਅਪੀਅਰ ਹੁੰਦੇ ਔਰ ਉਹ ਬੱਚਿਏ ਜਿਹੜੇ ਦੇਸ਼ ਦੀ ਕ੍ਰੀਮ ਐ ਇਨ੍ਹਾਂ ਦੇ ਮਾਪੇ ਨੇ ਆਪ ਦਾ ਢਿੱਡ ਪੈਟ ਪੈਂਟ ਬਨ ਕੇ ਬੱਚਿਆਂ ਨੂੰ ਪੜਾਇਆ ਹੁੰਦਾ ਔਰ ਬਹੁਤ ਜ਼ਿਆਦਾ ਮਿਹਨਤ ਕੀਤੀ ਉਹਦਾ ਤੁਸੀਂ ਦੇਖੋ ਰਿਜ਼ਲਟ 14 ਤਰੀਕ ਨੂੰ ਆਉਣਾ ਸੀ ਤੇ ਜਿਸ ਦਿਨ ਇਲੈਕਸ਼ਨ ਦਾ ਰਿਜ਼ਲਟ ਆਇਆ ਉਸੇ ਦਿਨ ਉਹਦਾ ਰਿਜ਼ਲਟ ਕੱਟਿਆ ਗਿਆ ਤਾਂ ਕਿ ਜਿਹੜੀ ਇਹਨਾਂ ਨੇ ਕੁੱਝ ਕਪੜੇਬਾਜੀ ਕੀਤੀ ਆ ਉਹ ਇਲੈਕਸ਼ਨ ਦੇ ਰੌਲੇ ਦੇ ਰੁੱਪੇ ਦੇ ਵਿੱਚ ਡੁੱਬਦੇ ਆ। ਉਹਦੇ بڑے ਵੱਡੇ ਤੱਥ ਸਾਹਮਣੇ ਆਏ ਆ ਵੀ 150 150 ਨੰਬਰ ਦੀ ਗ੍ਰੇਸ ਵੀ ਜਿਹੜੇ ਬਿਲੋ ਐਵਰੇਜ ਬੱਚੇ ਆ ਉਹ ਜਿਹੜੇ ਆਊਟਸਟੈਂਡਿੰਗ ਬੱਚਿਆਂ ਨਾਲ ਅੱਗੇ ਆ ਕੇ ਲੱਗੇ। ਇੱਕ ਇੱਕ ਸੈਂਟਰ ਦੇ ਸੱਤ ਸੱਤ ਬੱਚੇ 67 ਬੱਚਿਆਂ ਦੇ ਇਕੱਠੇ ਹੀ 620 ਨੰਬਰ ਜਿਹੜੇ 620 ਕਦੇ ਆਉਂਦੇ ਹੀ ਨਹੀਂ ਸੀ। ਔਰ ਉਹਦੇ ਵਿੱਚ ਕੁਝ ਬੱਚਿਆਂ ਦੇ 618 19 ਨੰਬਰ ਆਇਆ ਜਿਹੜੇ 네ਗੇਟਿਵ ਮਾਰਕਿੰਗ ਜਿਹੜਾ ਸਿਸਟਮ ਹੈ ਉਹਦੇ ਵਿੱਚ ਆ ਹੀ ਨਹੀਂ ਸਕਦਾ ਔਰ ਜਿਹੜਾ ਇਹ ਦਲੀਲ ਦਿੰਦੇ ਆ ਕਿ ਅਸੀਂ ਗ੍ਰੇਸ ਮਾਰ ਦਿੱਤੀ ਇੱਕ ਪਾਰਟਿਕੂਲਰ ਸੈਂਟਰ ਦੇ ਬੱਚਿਆਂ ਨੂੰ ਕਿ ਉੱਥੇ ਕੋਈ ਪ੍ਰੋਬਲਮ ਆ ਗਈ ਸੀ ਜਿਹੜੀ ਗ੍ਰੇਸ ਮਾਰਕਿੰਗ ਹੈ ਜਿਹੜੀ ਗ੍ਰੇਸ ਦੇਣੀ ਹੁੰਦੀ ਹੈ ਉਹ ਇੱਕ ਹਾਈ ਕੋਰਟ ਦਾ ਯੂਪੀ ਹਾਈ ਕੋਰਟ ਆ ਜਾਂ ਕੁਝ ਹੋਰ ਹੈ ਮਤਲਬ ਹਾਈ ਕੋਰਟ ਦਾ ਇੱਕ ਆਪਣੇ ਦੇਸ਼ ਦੀ ਇੱਕ ਹਾਈ ਕੋਰਟ ਦਾ ਫੈਸਲਾ ਹੈ ਕਿ ਉਹ ਸਿਰਫ ਤੇ ਸਿਰ ਜਿਹੜੇ ਆਨਲਾਈਨ ਵਾਲੇ ਦੇ ਵਿੱਚ ਕੋਈ ਨੈਟ ਦੀ ਪ੍ਰੋਬਲਮ ਆ ਗਈ ਜਾਂ ਹੋਰ ਆ ਗਈ ਉਹਦੇ ਹੀ ਦਿੱਤੀ ਜਾਂਦੀ ਹੈ ਜਿਹੜੇ ਆਫਲਾਈਨ ਪੇਪਰ ਆ ਉਹਦੇ ਵਿੱਚ ਕਦੇ ਵੀ ਮਾਰਕਸ ਨਹੀਂ ਦਿੱਤੇ ਜਾਂਦੇ ਜੇ ਸਮਾਂ ਖਰਾਬ ਦਿਨਾ ਸਮਾਂ ਖਰਾਬ ਹੋ ਜਾਂਦਾ ਉਹਨੇ ਸਮੇਂ ਦੀ ਗ੍ਰੇਸ ਦਿੱਤੀ ਜਾਂਦੀ ਹੈ ਤਾਂ ਕਿ ਜੇ ਬੰਦੇ ਨੂੰ ਆਉਂਦਾ ਹੋਵੇ ਤਾਂ ਉਹਨੂੰ ਸਮਾਂ ਜੁ ਰੋ ਦੇ ਤਾਂ ਵੀ ਉਹ ਅਟੈਂਪਟ ਕਰ ਲੋ ਕਿਉਂਕਿ ਉਹ ਪਹਿਲਾਂ ਸਮਾਂ ਖਰਾਬ ਹੋ ਗਿਆ ਸੋ ਇਹ ਬੜਾ ਵੱਡਾ ਜਿਹੜਾ ਇਹ ਕਪਲਾ ਹੋਇਆ ਔਰ ਜਿਹੜੇ ਬੱਚਿਆਂ ਦੇ है है। मतलब ਜਿਨ੍ਹਾਂ ਨੇ ਮਿਹਨਤ ਕੀਤੀ ਆ ਉਹਨਾਂ ਦੇ ਬੜਾ ਵੱਡੀ ਛੱਟ ਵਜੀ ਆ ਸੋ ਈਡੀ ਪਤਾ ਨਹੀਂ ਕਿੱਥੇ ਸੁੱਤੀ ਹੋਈ ਐ ਇਹਨਾਂ ਦੀ ਜਿਹੜੀ ਸੀਬੀਆਈ ਪਤਾ ਨਹੀਂ ਕਿੱਥੇ ਸੁੱਤੀ ਹੋਈ ਆਈ ਆ ਜਦੋਂ ਆਪੋਜੀਸ਼ਨ ਦੇ ਮੰਤਰੀਆਂ ਨੂੰ ਐਮਐਲਏ ਨੂੰ ਫੜ ਕੇ ਅੰਦਰ ਦੇਣਾ ਹੋਵੇ ਉਦੋਂ ਤੇ ਬੜੇ ਇਹ ਮਤਲਬ 1 ਮਿੰਟ ਤੇ ਤਿਆਰ ਹੋ ਜਾਂਦੇ ਆ ਤੇ ਹੁਣ अरविंद केजरीवाल ਵਰਗੇ ਸੇਵਾਦਾਰ ਬੰਦੇ ਨੇ ਜਿਹਨੇ ਦੁਨੀਆ ਚ ਸਭ ਤੋਂ ਵਧੀਆ ਸਿਹਤ ਦਾ ਮਾਡਲ ਲਿਆ ਕੇ ਦਿੱਤਾ ਸਿੱਖਿਆ ਦਾ ਮਾਡਲ ਲਿਆ ਕੇ ਦਿੱਤਾ ਗੁੱਡ ਗਵਰਨੈਂਸ ਦਾ ਮਾਡਲ ਲਿਆ ਕੇ ਦਿੱਤਾ ਮਤਲਬ ਕਮਾਲ ਹੀ ਹੋ ਗਈ ਤੁਸੀਂ ਉਹਨੂੰ ਫੜ ਕੇ ਅੰਦਰ ਦੇ ਦਿੱਤਾ ਤੁਹਾਡੀ ਈਡੀ ਨੇ ਤੇ ਜਿੰਨਾ ਲੋਕਾਂ ਨੇ ਸਾਡੇ ਦੇਸ਼ ਦਾ ਭਵਿੱਖਾ ਜਿਹੜੇ ਸਾਡੇ ਬੱਚੇ ਮਿਹਨਤੀ ਬੱਚੇ ਉਹਨਾਂ ਦੇ ਕੈਰੀਅਰ ਤੇ ਡਾਕਾ ਮਾਰਤਾ ਉਹਨਾਂ ਦੀ ਆਸਾਂ ਦੀ ਪੂਰੀ ਪਾਣੀ ਮਤਲਬ ਫੇਰਤਾ ਉਹਨਾਂ ਦੀ ਆਸਾਂ ਨੂੰ ਪੂਰੀ ਪੈਣ ਦਿੰਦਾ ਉਹਨਾਂ ਬਾਰੇ ਸੀ.ਵੀ ਵੀ ਚੁੱਪ ਹੈ, ਈ.ਡੀ ਵੀ ਚੁੱਪ ਹੈ। ਅਮਿਤ ਛਾ ਵੀ ਚੁੱਪ ਹੈ। ਪ੍ਰਧਾਨ ਮੰਤਰੀ ਮੋਦੀ ਵੀ ਚੁੱਪ ਹੈ। ਤਾਂ ਮੈਂ ਮੰਗ ਕਰਦਾ ਪ੍ਰਧਾਨ ਮੰਤਰੀ ਸਾਹਿਬ, ਡੈਜ਼ਿਗਨੇਟ ਪ੍ਰਧਾਨ ਮੰਤਰੀ ਸਾਹਿਬ, ਉੱਤੇ ਪ੍ਰਧਾਨ ਮੰਤਰੀ ਹੈ ਨਹੀਂ। ਮੋਦੀ ਜੀ ਤੁਹਾਨੂੰ ਜ਼ਰੂਰ ਇਸ ਗੱਲ ਤੇ ਬੋਲਣਾ ਚਾਹੀਦਾ। ਔਰ ਸਾਡੇ ਦੇਸ਼ ਦੇ ਬੱਚਿਆਂ ਨੂੰ ਉਹਨਾਂ ਦੇ ਮਾਂ-ਬਾਪ ਨੂੰ ਇਹ ਭਰੋਸਾ ਦਿਵਾਉਣਾ ਚਾਹੀਦਾ ਕਿ ਅਗਲੇ ਸਾਲ ਜਿਹੜੀ ਇਹ ਪ੍ਰੀਖਿਆ ਹੋਣੀ ਹੈ NEET ਦੀ ਇਹਦੇ ਵਿੱਚ ਕੋਈ ਧਾਂਦਲੀ ਨਹੀਂ ਹੋਏਗੀ ਔਰ ਸਿਸਟਮ ਨੂੰ ਪੂਰ ਬੂਲ ਪ੍ਰੂਫ ਕਰਨਾ ਚਾਹੀਦਾ ਬਾਕੀ ਜਿਹੜੀ ਨੈਸ਼ਨਲ ਟੈਸਟਿੰਗ ਏਜੰਸੀ ਹੈ NTSE ਜਿਹੜੀ ਇਸ ਟੈਸਟ ਨੂੰ ਲੈਂਦੀ ਹੈ ਉਹਦੇ ਸਾਰੇ ਮੈਂਬਰਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ ਉਹਨਾਂ ਦੀ ਜਾਇਦਾਤਾਂ ਦੀ ਜਾਂਚ ਹੋਣੀ ਚਾਹੀਦੀ ਹੈ ਔਰ ਬੜਾ ਹੀ ਵੱਡਾ ਇਹਨਾਂ ਨੇ ਡਾਕਾ ਮਾਰਿਆ ਮੈਂ ਤਾਂ ਕਹਿੰਦਾ ਵੀ ਕਿ ਬੱਚਿਆਂ ਦੇ ਵਿੱਚ ਬੜਾ ਉਹਨਾਂ ਦੇ ਮਨ ਤੇ ਬੜਾ ਅਸਰ ਹੋਇਆ ਉਹਨਾਂ ਦੇ ਜ਼ਖਮਾਂ ਤੇ ਮੱਲਮ ਲਾਉਣ ਲਈ ਸਖਤ ਤੋਂ ਸਖਤ ਤਰਾਵਾਂ ਤਹਿਤ ਸਖਤ ਤੋਂ ਸਖਤ ਤਰਾਵਾਂ ਦਾ ਜਿਹੜੀ ਐਨਟੀਏ ਆ ਉਹਦੇ ਮੈਂਬਰਾਂ ਤੇ ਜਿਨ੍ਹਾਂ ਨੇ ਇਸ ਪੇਪਰ ਨੂੰ ਡੀਲ ਕੀਤਾ ਕੰਡਕਟ ਕਰਾਉਣ ਦੇ ਵਿੱਚ ਉਹਨਾਂ ਤੇ ਐਫਆਈਆਰ ਦੇ ਕੇ ਉਹਨਾਂ ਨੂੰ ਅੰਦਰ ਦੇਣਾ ਚਾਹੀਦਾ ਐਨਐਸਏ ਲਾਉਣੀ ਚਾਹੀਦੀ ਉਹਨਾਂ ਤੇ ਐਨਐਸਏ ਉਹਨਾਂ ਤੇ ਬਣੀ ਪਣਦੀ ਆ ਲਾਉਣੀ ਹੋਰ ਕਿਹਦੇ ਲਾਉਣ ਤੋਂ ਬਜਾਏ ਕਿਉਂਕਿ ਦੇਜ ਦੇ ਭੁਵਿੱਖ ਨਾਲ ਜਿਹੜਾ ਖਲਵਾ ਕਰ ਰਿਹਾ ਹੈ ਦੇਜ ਦੇ ਬੱਚਿਆਂ ਨਾਲੇ ਖਲਵਾ ਕਰ ਰਿਹਾ ਉਹਨਾਂ ਤੇ ਐਨਐਸ ਲਾਉਣੀ ਚਾਹੀਦੀ ਹੈ ਸੋ ਮੇਰੀ ਇਹ ਮੰਗ ਹੈ ਮੈਂ ਇਹਦੇ ਲਈ ਲੈਟਰ ਵੀ ਲਿਖਾਂਗਾ ਤੇ ਆਪ ਸਭ ਦੇ ਰਾਹੀਂ ਮੈਂ ਇਹ ਮੰਗ ਉਠਾ ਰਿਹਾ ਸੋ ਸਾਥ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ